ਸਤਿ ਸ਼੍ਰੀ ਅਕਾਲ, Shirkat T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਬਹੁਤ ਜ਼ਿਆਦਾ ਹੀ ਲੋਕਾਂ ਦਾ ਬੁਰਾ ਹਾਲ ਹੋ ਚੁੱਕਿਆ, ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਨੌਜਵਾਨ ਪੀੜ੍ਹੀ ਦੀ, ਜੋ ਕਿ ਨਸ਼ਿਆਂ ਨੂੰ ਲੱਗ ਚੁੱਕੀ ਹੈ। ਨਸ਼ੇ ਨੇ ਬੇੜਾ ਇਸ ਕਦਰ ਗਰਕ ਕਰ ਦਿੱਤਾ ਹੈ ਕਿ ਨਸ਼ੇ ਦੇ ਲਾਲਚ ਦੇ ਕਰਕੇ ਨਾ ਨਸ਼ਾ ਕਰਨ ਦੇ ਲਈ ਨੌਜਵਾਨ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਨੇ। ਤਾਂ ਆਹ ਦੇਖੋ ਤੁਸੀਂ, ਇਹ ਜਿਹੜੀ ਵੀਡੀਓ ਦੇਖ ਰਹੇ ਹੋ ਤੁਸੀਂ, ਇਹ ਭਵਾਨੀਗੜ੍ਹ ਦੇ ਵਿੱਚ ਹੈ ਜਿਹੜੀ ਵੀਡੀਓ ਬਣੀ ਹੋਈ ਹੈ। ਭਵਾਨੀਗੜ੍ਹ ਦੇ ਵਿੱਚ ਇਹ ਜਿਹੜੇ ਫੜੇ ਗਏ ਨੇ, ਇਹ ਦੋ ਜਿਹੜੇ ਮੁੰਡੇ ਨੇ, ਮਹੰਤਾਂ ਵਾਲਾ ਜਿਹੜਾ ਬਾਣਾ ਪਾ ਕੇ ਇਹ ਲੋਕਾਂ ਨੂੰ ਮੂਰਖ ਬਣਾਉਂਦੇ ਸੀ, ਵਧਾਈਆਂ ਇਕੱਠੀਆਂ ਕਰਦੇ ਸੀ। ਤਾਂ ਉਧਰੋਂ ਅਸਲੀ ਮਹੰਤਾਂ ਨੇ ਆ ਕੇ ਇਹਨਾਂ ਨੂੰ ਫੜ ਲਿਆ। ਤਾਂ ਜਦੋਂ ਫੜਿਆ, ਇਹਨਾਂ ਦੀ ਖੂਬ ਰੱਜ ਕੇ ਬੇਇੱਜ਼ਤੀ ਕਰੀ, ਛਿੱਤਰ ਪਰੇਡ ਵੀ ਹੋਈ। ਤਾਂ ਅਸਲੀ ਮਹੰਤਾਂ ਨੇ ਦੱਸਿਆ ਕਿ ਇਹ ਪਹਿਲਾਂ ਚਾਰ ਤੋਂ ਪੰਜ ਵਾਰੀ ਫੜ ਚੁੱਕੇ ਨੇ, ਫੜ ਫੜੇ ਗਏ ਨੇ, ਫਿਰ ਵੀ ਇਹ ਜਿਹੜੇ ਆਪਣੀਆਂ ਗਲਤੀਆਂ ਤੋਂ ਬਾਜ਼ ਨਹੀਂ ਆਉਂਦੇ। ਮਹੰਤਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਤਾਂ ਚਲੋ ਪਰਮਾਤਮਾ ਦੇ ਵੱਲੋਂ ਹੀ ਇੱਦਾਂ ਦੇ ਆ, ਪਰ ਇਹ ਇੱਕ ਸਹੀ ਅਸਲੀ ਮੁੰਡੇ ਹੋਣ ਦੇ ਬਾਵਜੂਦ ਵੀ ਇਹ ਮਹੰਤਾਂ ਦੀ ਜਿਹੜੀ ਹੈ ਨਕਲ ਕਰਦੇ ਨੇ। ਮਹੰਤ ਇੱਥੋਂ ਤੱਕ ਆਪ ਹੀ ਕਹਿੰਦੇ ਨੇ ਕਿ ਸਾਡੀ ਜੂਨ ਦੇ ਵਿੱਚ ਕਿਸੇ ਨੂੰ ਪਰਮਾਤਮਾ ਨਾ ਪਾਵੇ, ਪਰ ਇਹ ਦੇਖੋ ਨਲਾਇਕ, ਇਹਨਾਂ ਦੀ ਕਿੱਡੀ ਬੜੀ ਗਲਤੀ ਹੈ। ਇਹ ਮੁੰਡੇ ਹੋਣ ਦੇ ਬਾਵਜੂਦ ਵੀ ਮਹੰਤਾਂ ਦੀ ਜਿਹੜੀ ਨਕਲ ਕਰਦੇ ਨੇ, ਲੋਕਾਂ ਦੇ ਕੋਲੋਂ ਵਧਾਈਆਂ ਇਕੱਠੀਆਂ ਕਰਦੇ ਨੇ, ਉਹਨਾਂ ਵਧਾਈਆਂ ਵਾਲੇ ਪੈਸਿਆਂ ਦੇ ਨਾਲ ਹੀ ਰੱਜ ਕੇ ਨਸ਼ਾ ਕਰਦੇ ਨੇ। ਮੂੰਹ ਦੇ ਉੱਤੇ ਹੀ ਮੰਨੀ ਜਾ ਰਹੇ ਨੇ ਕਿ ਅਸੀਂ ਚਿੱਟਾ ਪੀਂਦੇ ਹਾਂ। ਇੱਕ ਤਾਂ ਸਿੱਧਾ ਹੀ ਸ਼ਰੇਆਮ ਕਹਿ ਰਿਹਾ ਕਿ ਹਾਂ ਸਵੇਰੇ ਚਿੱਟਾ ਪੀਤਾ ਸੀ, ਕਿ ਮੈਂ ਪੰਨੀ ਤੇ ਚਿੱਟਾ ਪੀਂਦਾ ਹਾਂ। ਤਾਂ ਮਹੰਤਾਂ ਨੇ ਉੱਥੇ ਇਹਨਾਂ ਦੀ ਰੱਜ ਕੇ ਬੇਇੱਜ਼ਤੀ ਵੀ ਕੀਤੀ ਹੈ ਤੇ ਥਾਣੇ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ। ਥਾਣੇ ਦੇ ਵਿੱਚ ਮਹੰਤਾਂ ਦੇ ਵੱਲੋਂ ਕਿਹਾ ਗਿਆ, ਸਾਰੇ ਪਿੰਡ ਜਿਹੜੇ ਜਿਹੜੇ ਨਗਰ ਮਹੰਤਾਂ ਨੂੰ ਲੱਗਦੇ ਨੇ, ਅਸਲੀ ਮਹੰਤਾਂ ਨੂੰ, ਉਹਨਾਂ ਦੇ ਵੱਲੋਂ ਇਹ ਜਿਹੜੀ ਹੈ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਬਹਿਰੂਪੀ ਆ ਉਹਨਾਂ ਤੋਂ ਬਚਿਆ ਜਾਵੇ। ਹੋਰ ਕੀ ਕੁਝ ਕਿਹਾ ਮਹੰਤਾਂ ਨੇ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਹਿਲਾਂ ਤੁਸੀਂ ਇਹ ਵੀਡੀਓ ਸੁਣੋ, ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਗਲਤੀਆਂ ਆਪਣੇ ਮੂੰਹ ਤੋਂ ਹੀ ਮੰਨ ਰਹੇ ਨੇ ਕਿ ਅਸੀਂ ਚਿੱਟਾ ਵੀ ਪੀਂਦੇ ਹਾਂ ਤੇ ਅਸੀਂ ਕਾਫੀ ਜਗ੍ਹਾ ਤੇ ਫੜੇ ਵੀ ਗਏ ਹਾਂ। ਤਾਂ ਤੁਸੀਂ ਦੇਖ ਲਓ ਕਿਸ ਤਰ੍ਹਾਂ ਇਹ ਸੂਟ ਪਾ ਕੇ ਮਹੰਤਾਂ ਦੇ ਬਾਣੇ ਦੇ ਵਿੱਚ ਆ ਕੇ ਲੋਕਾਂ ਨੂੰ ਮੂਰਖ ਬਣਾ ਕੇ ਜਿਹੜੇ ਪੈਸੇ ਆ ਉਹ ਵਸੂਲਦੇ ਸੀ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਜਦੋਂ ਇਹਨਾਂ ਦੇ ਨਕਲੀ ਵਾਲ ਉਤਾਰੇ ਗਏ ਜਾਂ ਇਹਨਾਂ ਦਾ ਜਿਹੜਾ ਬਹਿਰੂਪੇ ਵਾਲਾ ਪਹਿਰਾਵਾ ਉਤਾਰਿਆ ਗਿਆ, ਤਾਂ ਥੱਲੇ ਤੋਂ ਜਿਹੜੀ ਇਹਨਾਂ ਦੀ ਕੋਈ ਹੋਰ ਸੂਰਤ ਹੈ, ਜਿਹੜੀ ਅਸਲੀ ਅਸਲੀਅਤ ਆ, ਉਹ ਸਾਹਮਣੇ ਆ ਗਈ। ਤਾਂ ਨਿਹੰਗਾਂ ਨੇ ਇਹਨਾਂ ਦੀ ਛਿੱਤਰ ਪਰੇਡ ਵੀ ਕੀਤੀ ਹੈ, ਤਾਂ ਥਾਣੇ ਦੇ ਵਿੱਚ ਲਿਜਾ ਕੇ ਇਹਨਾਂ ਨੂੰ ਜਲੀਲ ਵੀ ਕੀਤਾ ਗਿਆ। ਬਾਕੀ ਤੁਸੀਂ ਆਪ ਹੀ ਸੁਣ ਲਓ ਕੀ ਕੁਝ ਕਹਿ ਰਹੇ ਨੇ ਇਹ, ਕਿੱਥੇ ਕਿੱਥੇ ਇਹਨਾਂ ਨੇ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਗਲਤੀਆਂ ਕੀਤੀਆਂ ਨੇ, ਵਧਾਈਆਂ ਦੇ ਪੈਸੇ ਇਕੱਠੇ ਕਰੇ ਨੇ, ਜਿਨ੍ਹਾਂ ਦੇ ਨਾਲ ਇਹ ਨਸ਼ਾ ਕਰਕੇ ਇਸ ਕੰਮ ਨੂੰ ਅੰਜਾਮ ਦਿੰਦੇ ਸੀ। ਮਹੰਤਾਂ ਦੇ ਵੱਲੋਂ ਇੱਕ ਇਹਨਾਂ ਦੀ ਹੋਰ ਵੀ ਵੀਡੀਓ ਦਿਖਾਈ ਗਈ ਹੈ, ਜਿਸ ਦੇ ਵਿੱਚ ਇਹ ਪਹਿਲਾਂ ਵੀ ਫੜੇ ਗਏ ਸੀ ਕਿਸੇ ਪਿੰਡ ਦੇ ਵਿੱਚ। ਉੱਥੇ ਖੁਦ ਹੀ ਆਪ ਮੰਨ ਰਹੇ ਆ ਕਿ ਮੇਰਾ ਨਾਮ ਖੁਸ਼ੀ ਹੈ, ਉਹ ਆਪਣਾ ਦੂਜਾ ਨਾਮ ਹੈ ਜਿਹੜਾ ਉਹ ਵੀ ਅਸਲੀ ਦੱਸ ਰਿਹਾ। ਤਾਂ ਇਹਨਾਂ ਦੀ ਜਿਹੜੀ ਇਹ ਪਹਿਚਾਣ ਹੈ ਉਹ ਵੀ ਮਹੰਤਾਂ ਦੇ ਵੱਲੋਂ ਦੱਸ ਦਿੱਤੀ ਗਈ ਹੈ ਕਿ ਇਹ ਕਿਸ ਜਗ੍ਹਾ ਤੇ ਰਹਿਣ ਵਾਲੇ ਨੇ, ਧੁਰੀ ਤੋਂ ਕਿਹੜੇ ਪਿੰਡ ਦੇ ਨੇ ਜਾਂ ਭਵਾਨੀਗੜ੍ਹ ਤੋਂ ਕਿਹੜੇ ਪਿੰਡ ਦੇ ਨੇ, ਇਹਨਾਂ ਦੇ ਫਾਦਰ ਦਾ ਕੀ ਨਾਮ ਹੈ। ਆਓ ਤੁਸੀਂ ਵੀ ਦੇਖੋ ਇਹ ਪੂਰਾ ਮਾਮਲਾ।
ਅੱਜ ਕੀ ਗੱਲ ਹੋ ਗਈ?
ਅੱਜ ਉੱਥੇ ਮੁਰਗੇ ਲੈ ਰਹੇ ਸੀਗੇ ਹਨਾ, ਤੇ ਮਾਈ ਜੀ ਨੇ ਸਾਨੂੰ ਫੜਿਆ, ਸਾਡੇ ਤੋਂ ਗਲਤੀ ਹੋਈ ਹੋਈ ਸੀਗੀ।
ਤੇਰੀ ਮਾੜੀ ਮੋਟੀ ਟੈਟੂ ਤਾਂ ਦਿਖਾ ਤੇਰੇ।
ਇਹਨਾਂ ਦੀ ਵਧਾਈ ਵਧੂਈ ਚੱਕ ਲਈ ਸੀਗੀ ਅਸੀਂ, ਤੇ ਉਹਦੇ ਪਿੱਛੇ ਸਾਨੂੰ ਸਜ਼ਾ ਮਿਲੀ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਕੰਮ ਤਾਂ ਬਹੁਤ ਟਾਈਮ ਦੇ ਕਰ।
ਨਹੀਂ, ਤੁਹਾਨੂੰ ਮਹਿਸੂਸ ਨਹੀਂ ਹੋਇਆ ਵੀ ਅਸੀਂ ਇਹ ਜਿਹੇ ਗਲਤ ਕੰਮ ਕਰਦੇ ਹਾਂ, ਬਹੁਤ ਮਾੜੀ ਗੱਲ ਹੈ?
ਉਹ ਤਾਂ ਹੁਣ ਹੁੰਦਾ ਹੀ ਹੈ।
ਅੱਜ ਹੋਇਆ, ਪਹਿਲਾਂ ਨਹੀਂ ਹੋਇਆ?
ਪਹਿਲਾਂ ਅਸੀਂ ਪ੍ਰੋਗਰਾਮ ਲਾਉਂਦੇ ਸੀਗੇ, ਪ੍ਰੋਗਰਾਮ।
ਜਿਹੜੇ ਪੈਸੇ ਲੈ ਕੇ ਜਾਂਦੇ ਫਿਰ ਉਹਦਾ ਕੀ ਕਰਦੇ ਹੋ?
ਪ੍ਰੋਗਰਾਮ ਕਰਦੇ ਸੀ, ਸਾਰਾ ਕੁਝ ਕਰਦੇ।
ਇਹਨਾਂ ਨੂੰ ਪਰਸੋਂ ਵੀ ਫੜਿਆ ਗਿਆ।
ਕਿਹੜੀ ਜਗ੍ਹਾ ਫੜੀ ਗਈ ਸੀ ਪਹਿਲਾਂ?
ਸੰਗਰੂਰ, ਸੰਗਰੂਰ।
ਦੋ ਦਿਨ ਪਹਿਲਾਂ ਸੰਗਰੂਰ ਫੜੇ ਗਏ ਨੇ।
ਤੇ ਹੁਣ ਇਹ ਜੀ ਗਲਤੀ ਮਹਿਸੂਸ ਕਰਦੇ ਹੋ?
ਹਾਂਜੀ।
ਅੱਗੇ ਦਾ ਇਹ ਕੰਮ ਕਰਨ ਬਾਰੇ?
ਤੁਸੀਂ ਅਸਲ 'ਚ ਤੁਹਾਡੀ ਜਿਹੜੀ ਸ਼ਖਸੀਅਤ ਆ, ਉਹ ਤੁਹਾਡੀ ਕੀ ਆ, ਅਸਲੀਅਤ ਕੀ ਆ ਤੁਹਾਡੀ? ਤੁਸੀਂ ਕੀ ਹੋ?
ਮੁੰਡੇ ਆ।
ਤੁਸੀਂ ਮੁੰਡੇ ਹੋ?
ਤੂੰ ਕੀ ਨਹੀਂ? ਹਾਂ, ਨਹੀਂ।
ਫਿਰ ਤੁਹਾਡੇ ਵਾਸਤੇ ਗਲਤ ਗੱਲ ਆ।
ਗਲਤ ਗੱਲ ਆ, ਅਸੀਂ ਕਹਿ ਰਹੇ ਹਾਂ ਗਲਤ।
ਹਾਂ ਵੀ ਤੂੰ ਦੱਸ।
ਨਸ਼ਾ ਵੀ ਕਰਦੇ ਹੋ ਨਾ?
ਗਲਤ ਗੱਲ।
ਨਸ਼ਾ ਕਰਦੇ ਹੋ? ਇਹਦੇ ਨਸ਼ਾ ਹੁਣ ਵੀ ਕਰਿਆ ਹੋਇਆ?
ਨਹੀਂ, ਇਹ ਤਾਂ ਪਤਾ ਨਹੀਂ, ਪਤਾ ਨਹੀਂ ਕਰ
ਇਹ ਤਾਂ ਨਸ਼ਾ ਕੀਤਾ ਹੋਇਆ ਨਾ? ਕਿਹੜਾ ਨਸ਼ਾ?
ਕਿਹੜੀ ਜਗ੍ਹਾ ਤੁਸੀਂ, ਤੁਹਾਡਾ ਨਾਮ ਕੀ ਹੈ?
ਖੁਸ਼ੀ।
ਕਿਹੜੀ ਜਗ੍ਹਾ ਦੇ ਰਹਿਣ
ਅਸਲ ਨਾਮ?
ਅਸਲ ਨਾਮ ਕੀ ਹੈ?
ਅਸਲ ਨਾਮ ਦੱਸ। ਖੁਸ਼ੀ ਨਾ ਨਾ ਨਾ, ਤੇ ਮੈਂ ਤੇਰਾ ਦਿਖਾਉਣੀ ਆ, ਨਾਂ ਕੀ ਹੈ?
ਚਮਕੌਰ ਸਿੰਘ।
ਚਮਕੌਰ ਲਾਲ, ਚੱਲ ਚਮਕੌਰ।
ਲਾ ਲਓ, ਨਹੀਂ
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਬਲਿਆਲ ਪਿੰਡ ਤੋਂ।
ਬਲਿਆਲ ਪਿੰਡ ਤੋਂ ਵੀ ਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਮੈਂ ਤਾਂ ਪਹਿਲੇ ਬਚਪਨ ਤੇ ਮੈਂ ਤਾਂ ਲੈ ਕੇ
ਇਹ ਬਚਪਨ ਤੋਂ ਹੀ ਚੋਰੀਆਂ ਉਚਾਰੀਆਂ ਕਰਦੇ ਨੇ, ਬਚਪਨ ਤੋਂ ਹੀ। ਇਹਨੂੰ ਦੋ ਤਿੰਨ ਸਾਲ ਪਹਿਲਾਂ ਨਾਭੇ ਵੀ ਫੜਿਆ ਗਿਆ, ਦੋ ਸਾਲ ਪਹਿਲਾਂ ਇਹਨੂੰ ਭਵਾਨੀਗੜ੍ਹ 'ਚ ਵੀ ਫੜਿਆ ਗਿਆ, ਉਸ ਤੋਂ ਬਾਅਦ ਇਹਨੂੰ ਸਨੌਰ ਥਾਣੇ 'ਚ ਵੀ ਫੜਿਆ ਗਿਆ, ਦੋ ਦਿਨ ਪਹਿਲਾਂ ਇਹਨੂੰ ਸੰਗਰੂਰ ਵੀ ਫੜਿਆ ਗਿਆ, ਪਰ ਇਹ ਬਾਜ਼ ਨਹੀਂ ਆਉਂਦੇ। ਕਹਿ ਕੇ ਛੁੱਟ ਜਾਂਦੇ ਵੀ ਅਸੀਂ ਇਹ ਕੰਮ ਨਹੀਂ ਕਰਦੇ, ਤੇ ਉਸ ਤੋਂ ਅਗਲੇ ਦਿਨ ਜਾ ਕੇ ਫਿਰ ਪਿੰਡਾਂ 'ਚ ਵੜ ਜਾਂਦੇ। ਸਾਨੂੰ ਇਹਨਾਂ ਨੇ ਬਹੁਤ ਹੀ ਜ਼ਿਆਦਾ ਦੁਖੀ ਕੀਤਾ ਆ। ਇਹਨਾਂ ਦੇ ਸਾਰੇ ਸਾਡੇ ਕੋਲ ਪ੍ਰੂਫ ਹੈਗੇ ਆ।
ਅ- ਅਗਰ ਜੇ ਨਹੀਂ ਹਟਦੇ ਤਾਂ ਫਿਰ ਇਹ ਤੋਂ ਬਾਅਦ ਪ੍ਰਸ਼ਾਸਨ ਅੱਗੇ ਕੀ ਉਮੀਦ ਰੱਖਦੇ?
ਅਸੀਂ ਪ੍ਰਸ਼ਾਸਨ ਅੱਗੇ ਇਹ ਉਮੀਦ ਕਰਦੇ ਹਾਂ ਕਿ ਉਹ ਇਹਨਾਂ ਤੇ ਬਣਦੀ ਤੋਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਨ ਇਹਨਾਂ ਤੇ।
ਪਰ ਵੀਡੀਓ ਨੂੰ ਕਿਹੜਾ ਗਏ ਇਹਨਾਂ ਨੇ?
ਇਹ ਇਹ ਕੀ ਨਸ਼ਾ ਕਰਦਾ? ਤੂੰ ਆਪਦੇ ਮੂੰਹੋਂ ਦੱਸ। ਇਹ ਵੀ ਚਿੱਟਾ ਪੀਂਦਾ ਤੇ ਟੀਕਾ ਲਾਉਂਦੇ ਜਾਂ ਦੂਜਾ?
ਨਾ, ਪੰਨੀ।
ਜਿਹੜੇ ਅਸੀਂ ਉੱਥੇ ਤੁਹਾਨੂੰ ਅਸੀਂ ਫੜਿਆ ਜਿੱਥੇ ਉੱਥੇ, ਇੱਕ ਮਿੰਟ, ਮੈਂ ਬੋਲ ਰਹੀ ਹਾਂ, ਮੈਨੂੰ ਜਵਾਬ ਹੀ ਚਾਹੀਦਾ ਹੁੰਦਾ। ਜਦੋਂ ਉੱਥੇ ਅਸੀਂ ਤੁਹਾਨੂੰ ਫੜਿਆ, ਤੁਹਾਡੇ ਪਰਸ ਚੋਂ ਕਿੱਡੀ ਸਾਰੀ ਪ- ਉਹ ਨਿਕਲੀ ਸੀ, ਮੈਨੂੰ ਨਹੀਂ ਪਤਾ, ਉਹ ਬਰਾਊਨ ਜਿਹੇ ਕਲਰ ਦੀ ਸੀ ਹਨਾ, ਮੈਂ ਨੀ ਕਦੇ ਵੇਖੀ, ਤੇ ਉਹ ਕੀ ਚੀਜ਼ ਸੀ?
ਦਸ ਰੁਪਏ ਦਾ ਨੋਟ ਸੀ ਉਹ ਪੈਪ ਬਣਿਆ।
ਉਹਦਾ ਕੀ ਕਰਦੇ ਹੋ?
ਉਹ ਉਹਦੇ ਨਾਲ ਖਿੱਚਿਆ ਜਾਂਦਾ।
ਅੱਜ ਤੁਸੀਂ ਅੱਜ ਪੀਤਾ ਹੈ?
ਅੱਜ ਤਾਂ ਸਵੇਰੇ ਪੀਤਾ।
ਹੁਣ ਕੀਤਾ ਤਾਂ ਹੋਇਆ
ਸਵੇਰੇ, ਹਾਂ, ਅੱਜ ਹੀ ਮੈਂ ਪੁੱਛ ਰਹੀ ਹਾਂ, ਸਵੇਰੇ ਪੀਤਾ?
ਹੋ ਗਿਆ।
ਕਿੱਥੋਂ ਲਿਆ ਸੀ ਸਵੇਰੇ? ਸਵੇਰੇ ਕਿੱਥੋਂ ਲਿਆ ਸੀ ਚਿੱਟਾ?
ਉਹ ਤਾਂ ਮੁੰਡੇ ਨੇ।
ਕਿੱਥੋਂ?
ਕੋਈ ਹੈਗਾ।
ਤੁਹਾਡੇ ਨਾਲ ਹੋਰ ਮੁੰਡਾ ਕਿਹੜਾ? ਤੁਹਾਡੇ ਗੈਂਗ 'ਚ ਕੌਣ ਕੌਣ ਹੈ?
ਗੈਂਗ 'ਚ ਤਾਂ ਕੋਈ ਵੀ ਨਹੀਂ।
ਹਾਂ, ਕਿੰਨੇ ਜਾਣੇ ਤੁਸੀਂ?
ਇੱਕ ਮੁੰਡਾ ਤੁਹਾਡੇ ਘਰੇ।
ਇੱਕ ਮਿੰਟ, ਇੱਕ ਮਿੰਟ।
ਸੁਣੋ ਸੁਣੋ ਸੁਣੋ, ਇੱਕ ਜੋਇਆ ਹੈਗੀ ਹੈ।
ਇੱਕ ਮੈਂ ਤੇ ਹਾਂ।
ਜੋਇਆ ਹੈਗਾ, ਸੌਰੀ, ਹੈਗਾ ਜੋਇਆ। ਇੱਕ ਇਹ ਹੈਗਾ ਅਮਨਦੀਪ ਸਿੰਘ, ਇਹਦੇ ਪਿਓ ਦਾ ਨਾਂ ਹੈਗਾ ਵਿਸਾਖਾ ਸਿੰਘ, ਇਹ ਹੈਗਾ ਨਵੇਂ ਪਿੰਡ ਦਾ, ਦੌਲਤਪੁਰ ਦਾ, ਧੂਰੀ ਦੇ ਲਵੇ ਦਾ।
ਨਹੀਂ, ਜਿਹੜਾ ਤੁਸੀਂ- ਨਹੀਂ, ਜਿਹੜਾ ਇੱਕ ਹੋਰ ਇਹਨਾਂ ਤੇ ਤੁਹਾਡੇ ਕੋਲ ਉੱਥੇ ਬੈਠਾ ਹੋਇਆ ਹੈ ਬਲਿਆਲ ਜੋਇਆ, ਉਹ ਮੁੰਡਾ ਹੈ, ਖੁਸਰਾ ਹੈ, ਕੀ ਚੀਜ਼ ਹੈ ਉਹ ਦੱਸ ਮੈਨੂੰ।
ਇੱਕ ਉਹ ਬੈਠਾ ਗਾ।
ਉਹ ਵੀ ਮੁੰਡਾ ਹੀ ਆ।
ਉਹ ਕਹਿ ਰਿਹਾ ਸੀ ਵੀ ਉਹ ਖੁਸਰਾ ਹੈ।
ਨਾ ਨਾ, ਮੁੰਡਾ।
ਇੱਕ ਮਿੰਟ, ਉਹ ਤੂੰ ਤਾਂ ਕਹਿੰਦਾ ਸੀ ਵੀ ਉਹ ਖੁਸਰਾ ਹੈ।
ਤੂੰ ਇੱਧਰ ਆ ਜਾ, ਇੱਧਰ ਆ ਜਾ।
ਅੱਛਾ, ਉਹਨੂੰ ਵੀ ਤੁਸੀਂ ਚਿੱਟੇ ਤੇ ਲਾ ਲਿਆ?
ਨਹੀਂ ਨਹੀਂ, ਉਹ ਤਾਂ ਬਹੁਤ
ਉਹ ਤਾਂ
ਅੱਛਾ, ਉਹ ਤਾਂ ਬੁੱਢਾ ਇਨਸਾਨ ਹੈ। ਤੁਸੀਂ ਦੋਨੇ ਚਿੱਟਾ ਤੇਰੇ ਬਾਹਾਂ ਤੇ ਕਰੀ।
ਮੈਂ ਬਥੇਰੇ ਕੁੱਟਿਆ ਉਹਨੂੰ ਪਹਿਲਾਂ।
ਨਹੀਂ।
ਏਦਾਂ ਦਾ ਕੁਛ ਨਹੀਂ ਹੈਗਾ ਪੁੱਤ,
ਨਹੀਂ।
ਇਹਨਾਂ ਤੋਂ ਏਦਾਂ ਨਹੀਂ ਪਤਾ, ਏਦਾਂ ਪਤਾ ਲੱਗਦਾ ਹੁੰਦਾ ਹੈ।
ਅੱਛਾ, ਪੰਨੀ ਪੀਂਦੇ ਆ।
ਇਹ ਆ ਦੇਖੋ, ਇਹ ਚੀਜ਼ਾਂ ਪਤਾ, ਇਹ ਦੇਖੋ, ਇਹ ਚੀਜ਼ਾਂ ਤੋਂ ਪਤਾ ਲੱਗਦਾ ਹੁੰਦਾ ਹੈ।
ਲੈ ਮੇਰੇ ਦੇਖ ਲੈ ਲੈ। ਉਹ ਨਹੀਂ ਨਹੀਂ ਨਹੀਂ,
ਐਵੇਂ ਖਿੱਚਦੇ ਨੇ ਇਹ ਐਵੇਂ।
ਅੱਛਾ, ਤੁਸੀਂ ਚਿੱਟਾ ਪੀਂਦੇ ਨੇ?
ਮੈਂ ਨਹੀਂ ਪੀਂਦੀ ਬਈ, ਇਹ ਤਾਂ ਇਹ ਪੀਂਦਾ।
ਔਰ ਜੇ ਮੈਂ ਵੀਡੀਓ ਪਾਤੀ ਫੇਰ
ਬੋਲ।
ਪੀਂਦੀ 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 ਪੀਂਦੀ
ਹਾਂ, ਤੁਸੀਂ ਪਾ ਦਿਓ ਭਾਈ, ਜੇ ਸੁਣ ਲੈ ਪ੍ਰੂਫ ਆ, ਚੱਲ ਸੁਣ ਲੈ ਪ੍ਰੂਫ ਹੈ ਚਿੱਟਾ ਪੀਂਦਾ, ਤੁਸੀਂ
ਫਿਰ ਤੂੰ ਦੱਸ ਵੀ ਉਹ ਅੱਜ ਉਹਨੇ ਪੀਤਾ?
ਪੀਂਦੀ ਪੀਂਦੀ ਲੱਗਦੀ ਆ ਤੂੰ ਹੁਣ।
ਪਾ ਦਿਓ। ਹਾਂ,
ਸਵੇਰ ਦਾ ਪੀਤਾ, ਅੱਜ ਪੀਤਾ, ਰੋਜ਼ ਪੀਂਦੇ ਆ।
ਉਹਨੇ ਵੀ ਉਹਨੇ ਵੀ ਤੇ ਤੂੰ ਵੀ।
ਇਹ ਆਪ ਮੰਨਣ ਡਿਆ ਵੀ ਸਵੇਰੇ ਅਸੀਂ ਚਿੱਟਾ ਦੋਨਾਂ ਨੇ ਪੀਤਾ।
ਕਦੋਂ ਪੀਤਾ ਹੈ?
ਦੱਸ ਕਦੋਂ ਪੀਤਾ?
ਸਵੇਰੇ ਪੀਤਾ ਵਾ।
ਸਵੇਰੇ ਪੀਤਾ।
ਉਹ ਉਹਦੀ ਸ਼ਕਲ ਹੀ ਦੱਸਣ ਡਈ ਹੈ ਕਿ ਉਹ ਚਿ- ਨਸ਼ਾ ਕਰਦੇ ਆ।
ਲੈ ਜਦੋਂ ਕਹਿ ਹੀ ਦਿੱਤਾ ਗੁਰੂ ਮੰਨ ਇਹਦੇ ਚ ਕੀ ਆ?
ਹਾਂ, ਉਹੀ ਮੈਂ ਕਹਿਣਾ। ਹਾਂ।
ਜੋ ਮਾੜੀ ਲੱਗੀ ਹੈ ਤਾਂ ਲੱਗੀ ਹੈ, ਜੋ ਮਾੜਾ ਦਿਖ।
ਸਹੀ ਆ ਇਹ, ਸਹੀ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਮੈਂ ਗੱਦੀ ਨਸ਼ੀਨ ਭਵਾਨੀਗੜ੍ਹ, ਪਿਆਰੇ ਮਹੰਤ ਦਾ ਚੇਲਾ, ਮੇਰਾ ਨਾਮ ਮੀਨਾ ਮਹੰਤ ਹੈ। ਔਰ ਮੇਰੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ, ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ ਹੈ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ। ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ। ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ। ਕੱਲ੍ਹ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ, ਇਹ ਮੇਰਾ ਪੋਤੀ ਚੇਲਾ ਹਰਗੁਣ ਮਹੰਤ, ਇਹ ਮੇਰੀ ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ। ਇਹ ਮ- ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ, ਅੱਜ ਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ ਵੀ ਇਹ ਸਹੀ ਬੰਦੇ ਨੇ ਕਿ ਗਲਤ ਬੰਦੇ ਨੇ। ਇਹਨਾਂ ਨੂੰ ਕਿਸੇ ਨੂੰ ਵੀ ਗਲਾ ਇਲਾਕੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਇਹ ਅਮਲੀ ਨੇਗੇ, ਚਿੱਟਾ ਪੀਣ ਵਾਲੇ ਲੋਕ ਨੇਗੇ, ਇਹ ਸਾਨੂੰ ਬਦਨਾਮ ਕਰਦੇ ਨੇਗੇ, ਜਿਵੇਂ ਬੱਸਾਂ 'ਚ ਮੰਗਦੇ ਨੇਗੇ, ਲੋਕਾਂ ਨਾਲ ਧੱਕਾ ਕਰਦੇ ਨੇਗੇ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਨੰਬਰ ਲਵੋ, ਜਿਹਨੂੰ ਵੀ ਚਾਹੀਦਾ ਹੈਗਾ ਮੇਰੇ ਨਾਲ ਕਨੈਕਟ ਕਰੋ, ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ। ਇਹਨਾਂ ਨੂੰ ਕਿਸੇ ਨੂੰ ਇਲਾਕੇ 'ਚ ਨਾ ਵੜਨ ਦਿੱਤਾ ਜਾਵੇ, ਕਿਸੇ ਨੂੰ ਵਧਾਈਆਂ ਨਾ ਦਿੱਤੀਆਂ ਜਾਣ।
ਮੀਨਾ ਜੀ, ਅਸੀਂ ਦੇਖਦੇ ਹਾਂ ਬੱਸਾਂ ਦੇ ਵਿੱਚ ਕੁਝ ਮਹੰਤ ਪੈਸੇ ਮੰਗਦੇ ਨੇ, ਕਿ ਉਹ ਸਹੀ ਨੇ ਜਿਹੜੇ ਇਸ ਤਰ੍ਹਾਂ ਮੰਗਣ
ਨਹੀਂ ਜੀ ਨਹੀਂ, ਉਹ ਮਹੰਤ ਨਹੀਂ ਹੈਗੇ, ਉਹ ਚੰਗੇ ਭਲੇ ਮੁੰਡੇ ਨੇਗੇ, ਜਿਵੇਂ ਨਸ਼ੇੜੀ ਨੇਗੇ, ਹੋਰ ਕੋਈ ਕੰਮਕਾਰ ਕਰ ਨਹੀਂ ਸਕਦੇ। ਇਹ ਬੱਸਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਆਪਣੇ ਨਸ਼ੇ ਤੱਕ ਮਤਲਬ ਹੈ ਔਰ ਸਾਡੇ ਲੋਕਾਂ ਦੀ ਬਦਨਾਮੀ ਕਰਦੇ ਨੇ।
ਹਾਂ, ਕਹਿਣਾ ਵੀ ਪ੍ਰਸ਼ਾਸਨ ਕਾਰਵਾਈ ਕਰਦੀ ਹੈ।
ਪ੍ਰਸ਼ਾਸਨ ਤੋਂ ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ, ਪ੍ਰਸ਼ਾਸਨ ਨੂੰ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਔਰ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈਗਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਮੇਰੇ ਆਸ-ਪਾਸ ਦੇ ਇਲਾਕਾ ਵਾਸੀਆਂ ਨੂੰ। ਮੈਂ ਗੱਲ ਕਰਦੀ ਹਾਂ ਹਰਗੁਣ ਭਵਾਨੀਗੜ੍ਹ ਤੋਂ, ਮਹੰਤ ਮੀਨਾ ਜੀ ਦੀ ਪੋਤੀ ਚੇਲਾ, ਅੰਜਲੀ ਮਹੰਤ ਜੀ ਦੀ ਚੇਲਾ। ਅਸੀਂ ਨਾ ਅੱਜ ਪਿੰਡਾਂ ਦੇ ਵਿੱਚੋਂ ਜਨਾਨੀਆਂ ਨੂੰ ਫੜਿਆ ਜਿਹੜੇ ਕਿ ਸੂਟ ਪਾ ਕੇ ਹੈਗੇ ਤਾਂ ਉਹ ਮੁੰਡੇ ਨੇ ਐਕਚੁਅਲ 'ਚ, ਪਰ ਉਹ ਸੂਟ ਪਾ ਕੇ ਮਹੰਤਾਂ ਦਾ ਸਾਡਾ ਰੂਪ ਲੈ ਕੇ ਵਧਾਈਆਂ ਲੈਣ ਚਲੇ ਜਾਂਦੇ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਉਹਨਾਂ ਪੈਸਿਆਂ ਨੂੰ ਵਸੂਲ ਕਰਕੇ ਉਹ ਨਸ਼ਾ ਪੱਤਾ ਕਰ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਫਿਰ ਲੋਕਾਂ ਨਾਲ ਉਹ ਜ਼ਿਆਦਤੀਆਂ ਕਰਦੇ ਨੇ। ਅੱਜ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਲੈ ਕੇ ਆਏ ਹਾਂ ਭਵਾਨੀਗੜ੍ਹ ਦੇ ਵਿੱਚ, ਉਹਨਾਂ ਤੇ ਕੇਸ ਦਰਜ ਕਰਵਾਇਆ ਗਾ। ਤੇ ਆ ਹੁਣ ਅਸੀਂ ਉਹਨਾਂ ਨੂੰ ਪੈਂਟਾਂ ਸ਼ਰਟਾਂ ਪਵਾਉਣ ਲੱਗੇ ਹਾਂ, ਕਿਉਂਕਿ ਉਹ ਮੁੰਡੇ ਨੇ ਚੰਗੇ ਭਲੇ ਤੇ ਉਹਨਾਂ ਦੇ ਪ੍ਰੂਫ ਵੀ ਨੇ, I D proof ਵੀ ਨੇ, ਅਸੀਂ ਅੰਦਰ ਦਿੱਤੇ ਆ। ਉਹਨਾਂ ਦੇ ਜਿੰਨਾ ਉਹਨਾਂ ਦਾ ਬਾਇਓ ਡਾਟਾ ਸੀ ਉਹ ਵੀ ਅੰਦਰ ਦੇਤਾ ਥਾਣੇ ਦੇ ਵਿੱਚ। ਹੁਣ ਅਸੀਂ ਉਹਨਾਂ ਨੂੰ ਆਹ ਪੈਂਟ ਕਮੀਜ਼ਾਂ ਪਵਾ ਕੇ ਅਸੀਂ ਉਹਨਾਂ ਨੂੰ ਘਰੇ ਤੋਰਨ ਲੱਗੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟ ਕਟਾਪਾ ਨਹੀਂ ਕਰੇ, ਅਸੀਂ ਸਿਰਫ ਉਹਨਾਂ ਨੂੰ ਇੱਕ ਇਹ ਸੁਧਾਰਨ ਵਾਸਤੇ ਹੀ ਉਹ ਕਰ ਰਹੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟਮਾਰ ਨਹੀਂ ਕੀਤੀ। ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਇਹ ਸੁਧਰ ਕੇ ਆਪਦੇ ਘਰੇ ਰਹਿਣ, ਸਾਡੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਹਦੇ ਨਾਲ ਸਾਡੀ ਮਹੰਤਾਂ ਦੀ ਇੱਜ਼ਤ ਖਰਾਬ ਹੋਵੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਚੀਜ਼ ਬਾਰੇ, ਤੁਹਾਨੂੰ ਕਿਵੇਂ ਜਾਣਕਾਰੀ?
ਅਸੀਂ ਜੀ ਵਧਾਈਆਂ ਲੈਣ ਵਾਸਤੇ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ। ਜਦੋਂ ਅਸੀਂ ਜਾਂਦੇ ਹਾਂ ਤਾਂ ਸਾਰਿਆਂ ਨੂੰ ਪਤਾ ਸਾਡੇ ਬਾਰੇ ਵੀ ਕੌਣ ਮਹੰਤ ਆਉਂਦੇ ਨੇ ਇੱਥੇ। ਆਹ ਵੱਡੇ ਮਹੰਤ ਜੀ ਨੇ ਉਰੇ ਭਵਾਨੀਗੜ੍ਹ ਦੇ ਮੇਨ ਨੇਗੇ, ਗੱਦੇ ਨਸ਼ੀਨ ਨੇ, ਫਿਰ ਇਹ ਨੇਗੇ ਸਾਰੇ ਆਪਣੇ। ਫਿਰ ਉਸ ਤੋਂ ਬਾਅਦ ਜਦੋਂ ਸਾ- ਸਾਨੂੰ ਉੱਧਰੋਂ ਫੋਨ ਆਇਆ, ਅਸੀਂ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਅਸੀਂ ਗਏ ਨਹੀਂ ਵਧਾਈਆਂ ਤੇ। ਸਾਨੂੰ ਕਹਿੰਦੇ ਜੀ ਵੀ ਤੁਸੀਂ ਮਹੰਤ ਆਏ ਹੋਏ ਨੇ ਜੀ, ਤੁਹਾਡੀ ਕਮਿਊਨਿਟੀ ਦੇ ਬੰਦੇ ਆਏ ਨੇ ਵਧਾਈ ਲੈਣ ਵਾਸਤੇ, ਵੀ ਤੁਸੀਂ ਆ ਜਾਓ। ਜਦੋਂ ਅਸੀਂ ਉੱਥੇ ਗਏ, ਸਾਨੂੰ ਦੇਖ ਕੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਆ ਰਹੇ ਨੇਗੇ, ਇਹਨਾਂ ਨੂੰ ਪਤਾ ਲੱਗ ਗਿਆ, ਫੋਨ ਕਰਤਾ, ਇਹ ਉੱਥੋਂ ਭੱਜ ਗਏ। ਬੱਲਿਆਲ ਪਿੰਡ ਤੋਂ ਸਾਨੂੰ ਫੋਨ ਆਇਆ ਸੀ, ਉੱਥੋਂ ਇਹ ਭੱਜ ਗਏ। ਮੁੜ ਕੇ ਅਸੀਂ ਉਹਨਾਂ ਦੀਆਂ ਰਿਕਾਰਡਿੰਗਾਂ ਕਢਵਾਈਆਂ, ਕੈਮਰੇ ਦੀ ਡਿਟੇਲ ਕਢਵਾਈ ਤਾਂ ਉਹਨਾਂ 'ਚ ਇਹਨਾਂ ਦੀ ਫੋਟੋ ਆਈ, ਵੀਡੀਓਜ਼ ਆਈ।
ਅੱਜ ਅਸੀਂ ਫੜ ਲਿਆ।
ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਮੈਂ ਤੁਹਾਨੂੰ ਇਹਦੇ ਵਿੱਚ ਵੀ ਦਊਂਗੀ ਵੀਡੀਓ। ਫਿਰ ਅਸੀਂ ਨੇ ਇਹਨਾਂ ਨੂੰ ਫੜ ਲਿਆ। ਮੈਂ ਉਹਨਾਂ ਦੀ ਤੁਹਾਨੂੰ ਸ਼ਕਲਾਂ ਵੀ ਦਿਖਾਊਂਗੀ ਤਾਂ ਕਿ ਤੁਸੀਂ ਵੀ ਸਾਰੇ ਜਾਣੂ ਹੋ ਜਾਓ ਭਾਈ ਇਹਨਾਂ ਤੋਂ ਤੁਸੀਂ ਧਿਆਨ ਨਾਲ ਸਾਵਧਾਨ ਰਹੋ।
ਸਾਵਧਾਨ ਰਹੋ।
ਇਹ ਜਿਹਾ ਦਾ ਕੀ ਇਤਬਾਰ, ਜਿਹੜੇ ਨਸ਼ੇ ਕਰਦੇ ਨੇ, ਦੇਖੋ ਜਿਹਨਾਂ ਦਾ ਤਾਂ ਕੰਮ ਹੀ ਨਸ਼ਾ ਕਰਨਾ, ਉਹਨਾਂ ਨੇ ਪੈਸਾ ਇਕੱਠਾ ਕਰਨਾ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਨਸ਼ਾ ਕਰ ਲੈਣਾ, ਹਨਾ।
ਵੀਡੀਓ ਦਿਖਾ।
ਆ ਨੇ
ਆ ਇਹਨਾਂ ਦੀਆਂ ਸ਼ਕਲਾਂ ਨੇ, ਧਿਆਨ ਨਾਲ ਦੇਖੋ।
ਇਹਦੇ ਵਾਲ ਜਿੱਥੇ ਕੱਟ ਚਨਖੇ ਤੇ, ਇੱਕ ਇਹ ਚਨਖਾ, ਇੱਕ ਇਹ ਆ, ਇੱਕ ਇਹ ਦੇਖੋ। ਕੀ ਨਾਮ ਹੈ ਤੇਰਾ ਵੇ ਮੁੰਡਾ?